ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦਾ ਹੀ ਐਸ ਕੇ ਚੈਨਲ ਵਿੱਚ ਸਵਾਗਤ ਹੈ ਜੀ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਦਿਨ ਦੇ ਵੱਜ ਗਏ ਹਨ ਸਵਾ ਗਿਆਰਾਂ। ਵੀਡੀਓ ਨੂੰ ਦੇਖਣ ਤੋਂ ਪਹਿਲੇ ਇੱਕ ਬੇਨਤੀ ਹੈ ਜੀ, ਵੀਡੀਓ ਦੇਖਿਆ ਵੀ ਕਰੋ ਪੂਰੀ, ਨਾਲ ਹੀ ਸਬਸਕ੍ਰਾਈਬ ਵੀ ਕਰੋ। ਸਾਨੂੰ ਆਪ ਜੀ ਸਾਰਿਆਂ ਦੀ ਹੀ ਬੜੀ ਹੀ ਸਪੋਰਟ ਦੀ ਲੋੜ ਹੈ, ਸਪੋਰਟ ਕਰਿਆ ਕਰੋ। ਦੇਖੋ ਜੀ, ਪਰਮਾਤਮਾ ਦੇ ਨਾਮ ਦੀ ਜਿਹੜੀ ਤਾਕਤ ਹੈ ਨਾ, ਜਿਹੜੀ ਸ਼ਕਤੀ ਹੈ, ਕਹਿੰਦੇ ਹਨ ਕਿ ਭਗਤੀ ਵਿੱਚ ਸ਼ਕਤੀ, ਭਗਤੀ ਦੇ ਅੰਦਰ ਹੀ ਸ਼ਕਤੀ ਹੈ। ਇਨਸਾਨ ਜਦੋਂ ਭਗਤੀ ਕਰਦਾ ਹੈ ਨਾ, ਉਹਦੇ ਅੰਦਰ ਕਿਤੇ ਨਾ ਕਿਤੇ ਪਰਮਾਤਮਾ ਦੀ ਸ਼ਕਤੀ ਆਉਂਦੀ ਹੀ ਹੈ। ਲੇਕਿਨ ਕਈ ਐਸੇ ਹੁੰਦੇ ਹਨ ਕਿ ਉਸ ਸ਼ਕਤੀ ਦਾ ਜਿਹੜਾ ਹੈ ਨਾ ਗਲਤ ਇਸਤੇਮਾਲ ਕਰਦੇ ਹਨ, ਗਲਤ ਬੋਲਦੇ ਹਨ, ਅਗਲੇ ਬੰਦੇ ਨੂੰ ਗਲਤ ਬੋਲ ਕੇ ਅਤੇ ਅਗਲੇ ਦਾ ਦਿਲ ਦੁਖਾਉਂਦੇ ਹਨ। ਅਤੇ ਵਾਹਿਗੁਰੂ ਸਾਹਿਬ ਕਹਿੰਦੇ ਹਨ ਕਿ ਜੋ ਕਿਸੇ ਦਾ ਦਿਲ ਨਾ ਨਿਹੱਕ ਦੁਖਾਉਂਦਾ ਹੈ ਤਾਂ ਮੈਂ ਉਹਨੂੰ ਬਖਸ਼ਦਾ ਨਹੀਂ ਹਾਂ। ਕਲਗੀਧਰ ਪਿਤਾ ਪਾਤਸ਼ਾਹ ਜੀ ਨੂੰ ਵੇਖੋ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ, ਕਿੰਨਾ ਜੰਗ ਹੋਇਆ, ਕੀ ਹੋਇਆ, ਸਰਬੰਸ ਵਾਰ ਦਿੱਤਾ ਸਾਡੇ ਉੱਤੋਂ। ਅਸੀਂ ਉਹਨਾਂ ਤੋਂ ਹੀ ਇਹ ਸੇਧ ਲੈਣੀ ਹੈ ਕਿ ਜੇ ਕੋਈ ਤੈਨੂੰ ਸਤਾਉਂਦਾ ਹੈ ਨਾ, ਤੇ ਉਹਦਾ ਨਾਂ ਨਿਸ਼ਾਨ ਨਹੀਂ ਰਹਿੰਦਾ ਦੁਨੀਆ ਉੱਤੇ। ਬਾਅਦ ਵਿੱਚ ਬੰਦਾ ਸਿੰਘ ਬਹਾਦਰ ਜੀ ਨੇ ਲੈ ਹੀ ਲਿਆ ਸੀ ਬਦਲਾ, ਉੱਥੇ ਜਾ ਕੇ ਨਿਸ਼ਾਨ ਆਪਣਾ ਗੱਡਿਆ ਸੀ। ਅਤੇ ਜਿਹੜੇ ਹੀ ਜ਼ੁਲਮ ਕਰਨ ਵਾਲੇ, ਉਹਨਾਂ ਦਾ ਨਾਂ ਨਿਸ਼ਾਨ ਨਹੀਂ ਹੈ, ਉਹਨਾਂ ਦੀਆਂ ਕਬਰਾਂ ਉੱਤੇ ਅੱਜ ਦੀਵੇ ਵੀ ਨਹੀਂ ਜਲਦੇ। ਅਤੇ ਗੁਰੂ ਸਾਹਿਬ ਦੇਖ ਲਓ, ਗੁਰੂ ਸਾਹਿਬ ਦੇ ਲਾਲਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ ਹੈ, ਹਰ ਸਮੇਂ ਯਾਦ ਕੀਤਾ ਜਾਂਦਾ ਹੈ। ਨਾਲ ਹੀ ਗੁਰਦੁਆਰਾ ਸਾਹਿਬ ਵਿੱਚ ਵੇਖ ਲਓ, ਲੱਖਾਂ ਦੇ ਉੱਥੇ ਰੁਮਾਲੇ ਚੜ੍ਹਦੇ ਹਨ, ਉੱਥੇ ਉਹਨਾਂ ਦੇ ਕੀਰਤਨ ਹੁੰਦੇ ਹਨ ਸਦਾ ਸਦਾ ਉਹਨਾਂ ਦੇ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ ਸਾਨੂੰ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਪਿਤਾ ਮੰਨਣਾ ਹੈ, ਉਹ ਹੀ ਸਾਡਾ ਨਿਸਤਾਰਾ ਕਰਨਗੇ, ਉਹੀਓ ਸਾਨੂੰ ਬਚਾਉਣਗੇ। ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਹਨ, ਜਿਹੜਾ ਨਾ ਨਿਹੱਕ ਸਾਨੂੰ ਮੰਦਾ ਬੋਲਦੇ ਹਨ, ਉਹਨਾਂ ਨੂੰ ਵਾਹਿਗੁਰੂ ਆਪ ਵੇਖਣਗੇ, ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ। ਪਰਮਾਤਮਾ ਸਾਨੂੰ ਇੰਨੀ ਸੋਝੀ ਬਖਸ਼ੇ ਕਿ ਸਾਨੂੰ ਬੰਦਾ ਪਹਿਚਾਨਣ ਦੀ ਜਾਂਚ ਆ ਜਾਏ ਕਿ ਬੰਦਾ ਕੌਣ ਕਿੱਦਾਂ ਦਾ ਹੈ ਅਤੇ ਕੌਣ ਕਿੱਦਾਂ ਦਾ ਹੈ। ਬਸ ਸਾਨੂੰ ਅਸੀਂ ਵਾਹਿਗੁਰੂ ਕੋਲੋਂ ਇਹੋ ਹੀ ਮੰਗਣਾ ਹੈ, ਤੁਸੀਂ ਡੋਲਣਾ ਨਹੀਂ ਹੈ। ਜਿਹੜਾ ਇਨਸਾਨ ਗੁਰਬਾਣੀ ਉੱਤੇ ਭਰੋਸਾ ਕਰਦਾ ਹੈ ਨਾ, ਉਹ ਕਦੇ ਵੀ ਨਹੀਂ ਡੋਲਦਾ ਹੈ। ਡੇਗਣ ਵਾਲੇ ਬਹੁਤ ਜ਼ਿਆਦਾ ਹੁੰਦੇ ਹਨ ਕਿ ਇਹ ਥੱਲੇ ਡਿੱਗ ਜਾਏ, ਮੇਰੇ ਥੱਲੇ ਲੱਗ ਕੇ ਰਹੇ। ਅੱਜ ਦੇ ਸਮੇਂ ਵਿੱਚ ਕੋਈ ਕਿਸੇ ਦੇ ਥੱਲੇ ਲੱਗ ਕੇ ਨਹੀਂ ਰਹਿੰਦਾ। ਪੈਸਾ ਹੋਏਗਾ ਕਿਸੇ ਕੋਲ ਅਗਰ ਜ਼ਿਆਦਾ, ਤਾਂ ਉਹਦੇ ਆਪਣੇ ਜੋਗਾ ਹੋਏਗਾ, ਉਹ ਕਿਸੇ ਉੱਤੇ ਨਹੀਂ ਵਰਤਦਾ ਹੈ। ਹਰ ਇਨਸਾਨ ਆਪਣੀ ਸੈਲਫ ਰਿਸਪੈਕਟ ਦੇ ਵਿੱਚ ਹੀ ਰਹਿੰਦਾ ਹੈ ਅਤੇ ਰਹਿਣਾ ਚਾਹੁੰਦਾ ਹੈ।
ਕੋਈ ਕਿਸੇ ਦੇ ਕੋਲੋਂ ਖਾਣ ਨਹੀਂ ਜਾਂਦਾ, ਨਾ ਕੋਈ ਕਿਸੇ ਦੇ ਘਰ ਜਾਂਦਾ ਹੈ, ਨਾ ਖਾਂਦਾ ਹੈ ਕਿਸੇ ਦੇ ਘਰੋਂ। ਪਰਮਾਤਮਾ ਦਾ ਦਿੱਤਾ ਹੋਇਆ ਹੀ ਹਰ ਇਨਸਾਨ ਖਾਂਦਾ ਹੈ। ਤੁਸੀਂ ਵਿਸ਼ਵਾਸ ਕਰਨਾ ਹੈ ਤੇ ਉਸ ਪਰਮਾਤਮਾ ਦੇ ਉੱਤੇ ਕਰਨਾ ਹੈ। ਅਗਰ ਕੋਈ ਕਿਸੇ ਦੀ ਟੋਲੀ ਬਣੀ ਹੋਈ ਹੈ ਇੱਕ ਸਾਈਡ 'ਤੇ ਦੂਸਰਿਆਂ ਨੂੰ ਸਤਾਉਣ ਵਾਸਤੇ, ਤਾਂ ਉਹਨਾਂ ਨੂੰ ਪਰਮਾਤਮਾ ਆਪ ਵੇਖ ਲਏਗਾ। ਵਾਹਿਗੁਰੂ ਸਾਹਿਬ ਦਾ ਇਹੋ ਹੀ ਹੁਕਮ ਹੈ, ਗਰੀਬਾਂ ਉੱਪਰ ਜੇ ਖਿੰਝੇ ਦਾੜ੍ਹੀ, ਪਾਰ ਬ੍ਰਹਮ ਤਿਸ ਅਗਨ ਵਿੱਚ ਸਾੜੀ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂੰਹਾਂ ਨਾ ਪਾਕ। ਅਗਰ ਤੁਹਾਨੂੰ ਨਾ ਨਿਹੱਕ ਸਤਾਉਂਦਾ ਹੈ, ਜ਼ਬਾਨ ਗੰਦੀ ਬੋਲਦਾ ਹੈ ਤੁਹਾਡੀਆਂ ਧੀਆਂ ਭੈਣਾਂ ਦੇ ਉੱਤੇ, ਤੇ ਉਹਨੂੰ ਪਰਮਾਤਮਾ ਵੇਖੇਗਾ, ਅਸੀਂ ਨਹੀਂ ਵੇਖ ਸਕਦੇ। ਅਸੀਂ ਪਰਮਾਤਮਾ ਦੇ ਉੱਤੇ ਹੀ ਓਟ ਆਸਰਾ ਰੱਖਿਆ ਹੋਇਆ ਹੈ। ਲੇਕਿਨ ਜੇ ਕੋਈ ਜ਼ਿਆਦਾ ਹੀ ਮਿੱਠਾ ਹੋ ਕੇ ਤੁਹਾਨੂੰ ਖਾਣਾ ਚਾਹੁੰਦਾ ਹੈ ਤਾਂ ਉਹ ਵੀ ਨਹੀਂ ਖਾ ਸਕਦਾ ਕਿ ਮਿੱਠਾ ਹੋ ਕੇ ਮੈਂ ਇਹਨਾਂ ਨਾਲ ਰਵਾਂ, ਅਤੇ ਬਾਅਦ ਵਿੱਚ ਜਿਹੜੇ ਤੇਰੇ ਅੰਦਰ ਭਾਂਡੇ ਅੰਦਰ, ਤੇਰੇ ਹਿਰਦੇ ਰੂਪੀ ਭਾਂਡੇ ਅੰਦਰ ਜੋ ਗੰਦ ਭਰਿਆ ਹੋਇਆ ਹੈ, ਉਹ ਬਾਹਰ ਇੱਕ ਦਿਨ ਨਿਕਲ ਹੀ ਆਉਂਦਾ ਹੈ। ਉਹ ਆਪਣੀ ਜ਼ਬਾਨ ਰਾਹੀਂ ਸਾਨੂੰ ਦੱਸ ਦਿੰਦਾ ਹੈ ਕਿ ਮੈਂ ਇੰਨੇ ਪਾਣੀ ਵਿੱਚ ਹੈਗਾ ਹਾਂ ਅਤੇ ਇੱਦਾਂ ਦਾ ਹੈਗਾ ਹਾਂ। ਸੋ ਆਪ ਸਾਰੇ ਓਟ ਆਸਰਾ ਲਓ ਉਸ ਵਾਹਿਗੁਰੂ ਦਾ, ਬਾਣੀ ਨਾਲ ਜੁੜੋ ਅਤੇ ਵਾਹਿਗੁਰੂ 'ਤੇ ਭਰੋਸਾ ਰੱਖੋ। ਹਰ ਸਮੇਂ ਇਹੋ ਹੀ ਕਿਹਾ ਕਰੋ, ਸੱਚੇ ਪਾਤਸ਼ਾਹ ਮੈਂ ਤੇਰਾ ਹੀ ਆਸਰਾ ਲਿਆ ਹੋਇਆ ਹੈ, ਤੇਰੇ ਆਸਰੇ ਹੀ ਬੈਠਾ ਹਾਂ। ਦੇਖੋ ਜੀ, ਇਨਸਾਨ ਨੂੰ ਰਿਜ਼ਕ ਦੇਣ ਵਾਲਾ ਉਹ ਪਰਮਾਤਮਾ ਹੈ। ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਅਡਾਉਣਾ, ਕਿਸੇ ਨੂੰ ਨਹੀਂ ਇਹੀ ਕਹਿਣਾ ਕਿ ਸਾਡੇ ਘਰ ਆ ਕੇ ਰਾਸ਼ਨ ਦੇ ਕੇ ਜਾਂਦਾ ਹੈ ਉਹ ਅਤੇ ਅਸੀਂ ਖਾਂਦੇ ਹਾਂ। ਦੇਣ ਵਾਲਾ ਪਰਮਾਤਮਾ ਹੈ। ਪਰਮਾਤਮਾ ਦਾ ਹੀ ਓਟ ਆਸਰਾ ਲੈਣਾ ਹੈ, ਪਰਮਾਤਮਾ 'ਤੇ ਹੀ ਭਰੋਸਾ ਅਸੀਂ ਰੱਖਣਾ ਹੈ, ਹੋਰ ਕਿਸੇ 'ਤੇ ਨਹੀਂ ਰੱਖਣਾ ਹੈ। ਆਪਣੇ ਬੱਚਿਆਂ ਦਾ ਆਪ ਧਿਆਨ ਰੱਖੀਏ, ਆਪਣੇ ਬੱਚਿਆਂ ਦਾ, ਆਪਣੇ ਘਰ ਦਾ ਆਪ ਧਿਆਨ ਰੱਖੀਏ। ਜੇ ਕੋਈ ਸਾਡੇ ਨਾਲ ਗਲਤ ਤਰੀਕੇ ਦੇ ਨਾਲ ਰਿਸ਼ਤਾ ਰੱਖਦਾ ਹੈ, ਗਲਤ ਤਰੀਕੇ ਦੇ ਨਾਲ ਸਾਡੇ ਉੱਤੇ ਕੋਈ ਜ਼ੁਲਮ ਕਰਦਾ ਹੈ, ਤਾਂ ਉਹਨੂੰ ਪਰਮਾਤਮਾ ਵੇਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।